ਗੱਲ ਸੁਣ ਪ੍ਰਗਟਾ ਓਏ, ਰਾਤੀ ਬਹਿ ਕੇ ਮਸ਼ਵਰਾ ਕੀਤਾ ਮੈਂ ਛੋਟੇ ਵੀਰੇ ਨਾਲ, ਜਦੋਂ ਜਾਮ ਸੀ ਸਾਂਝਾ ਕੀਤਾ।
ਕੀ ਬਿਉਂਤ ਬਣਾਈ ਆ,
ਹੂੰ
ਕੀ ਬਿਉਂਤ ਬਣਾਈ ਐ,
ਲੱਭਦੇ ਟਰੈਕਟਰ ਖੁੰਝਾਣਾ ਵੇਲਾ।
ਉਹ ਦੱਸ ਕਿਹੜਾ ਲੈਣਾ ਤੂੰ, ਲੱਗਿਆ ਪਿਆ ਮੰਡੀ ਵਿੱਚ ਮੇਲਾ। ਦੱਸ ਕਿਹੜਾ ਲੈਣਾ ਤੂੰ, ਲੱਗਿਆ ਪਿਆ ਮੰਡੀ ਵਿੱਚ ਮੇਲਾ।
ਮੈਂ ਅਕਸਰ ਸੁਣਦਾ ਹਾਂ, ਮੈਂ ਅਕਸਰ ਸੁਣਦਾ ਹਾਂ, ਹੁੰਦਾ ਮੰਡੀਆਂ ਦੇ ਵਿੱਚ ਧੋਖਾ।
ਹਾਂ ਬਈ, ਹੂੰ ਤੈਨੂੰ ਕੀਨੇ ਰਾਹ ਦੇਤੀ, ਟਰੈਕਟਰ ਖੜਾ ਕੋਕੇ ਤੋਂ ਕੋਕਾ। ਤੈਨੂੰ ਕੀਨੇ ਰਾਹ ਦੇਤੀ, ਟਰੈਕਟਰ ਖੜਾ ਕੋਕੇ ਤੋਂ ਕੋਕਾ। ਚੀਜ਼ ਵਧੀਆ ਲੱਭਾਂਗੇ ਹੋ, ਉਹ ਚੀਜ਼ ਵਧੀਆ ਲੱਭਾਂਗੇ।
ਆਪਾਂ ਹਿਸਾਬ ਨਾਲ ਲਾਉਣਾ ਏ ਧੇਲਾ।
ਕਿਹੜਾ ਲੈਣਾ ਭੱਟੀ ਓਏ, ਪਿਆ ਲੱਗਿਆ ਮੰਡੀ ਵਿੱਚ ਮੇਲਾ। ਕਿਹੜਾ ਲੈਣਾ ਭੱਟੀ ਓਏ, ਉਹ ਲੱਗਿਆ ਪਿਆ ਮੰਡੀ ਵਿੱਚ ਮੇਲਾ।
ਸਭ ਰਾਜ ਵੇਖ ਲਾਂਗੇ,
ਅੱਛਾ,
ਸਭ ਰਾਜ ਵੇਖ ਲਾਂਗੇ, ਜਾਂ ਫਿਰ ਮਿਲ ਜੇ ਸੋਨਾਲੀਕਾ।
ਜੌਂਡੀਅਰ ਵੀ ਤਗੜੇ ਨੇ, ਥੋੜੀਆਂ ਚੱਲਣੀਆਂ ਪੈਣੀਆਂ ਚੀਸਾਂ। ਜੌਂਡੀਅਰ ਵੀ ਤਕੜੇ ਨੇ, ਉਹ ਥੋੜੀਆਂ ਚੱਲਣੀਆਂ ਪੈਣੀਆਂ ਚੀਸਾਂ। ਛੱਤੀ ਸੌ ਤੀਹ ਵੀ ਮਾੜਾ ਨੀ ਹੋ, ਛੱਤੀ ਸੌ ਤੀਹ ਵੀ ਮਾੜਾ ਨੀ।
ਨਿੰਮ ਤੇ ਚੜਾਉਣਾ ਕਿਉਂ ਕਰੇਲਾ?
ਓ ਦੱਸ ਕਿਹੜਾ ਲੈਣਾ ਤੂੰ, ਲੱਗਿਆ ਪਿਆ ਮੰਡੀ ਵਿੱਚ ਮੇਲਾ। ਦੱਸ ਕਿਹੜਾ ਲੈਣਾ ਤੂੰ, ਉਹ ਲੱਗਿਆ ਪਿਆ ਮੰਡੀ ਵਿੱਚ ਮੇਲਾ।
ਕਿਸੇ ਘਰ ਚੋਂ ਲੱਭ ਲੈ ਤੂੰ, ਕਿਸੇ ਘਰ ਚੋਂ ਲੱਭ ਲੈ ਤੂੰ, ਜਿਹੜਾ ਹੋਵੇ ਘੱਟ ਚਲਾਇਆ।
ਵਾਧੂ ਖੜੇ ਨੇ ਵਾਧੂ, ਇਹ ਵੀ ਘਰਾਂ ਚੋਂ ਹੀ ਆਏ ਨੇ, ਇਹਨਾਂ ਨੇ ਕਿਹੜਾ ਹੱਥੀਂ ਬਣਾਇਆ। ਇਹ ਵੀ ਘਰਾਂ ਚੋਂ ਹੀ ਆਏ ਨੇ, ਇਹਨਾਂ ਨੇ ਕਿਹੜਾ ਹੱਥੀਂ ਬਣਾਇਆ।
ਹੂੰ
ਕਿਹੜੀ ਗੱਲ ਤੋਂ ਡਰਦਾ ਤੂੰ, ਕਿਹੜੀ ਗੱਲ ਤੋਂ ਡਰਦਾ ਤੂੰ?
ਖੜਾ ਨਾ ਹੋ ਜੇ ਕੋਈ ਝਮੇਲਾ।
ਕਿਹੜਾ ਲੈਣਾ ਭੱਟੀ ਓਏ, ਲੱਗਿਆ ਪਿਆ ਮੰਡੀ ਵਿੱਚ ਮੇਲਾ।
ਕੋਈ ਚੱਜ ਦਾ ਲੱਭ ਦੇ ਤੂੰ, ਟਰੈਕਟਰ ਕਿਉਂ ਖੰਝਾਉਣਾ ਵੇਲਾ?
ਉਹ ਦੱਸ ਕਿਹੜਾ ਲੈਣਾ ਤੂੰ, ਉਹ ਲੱਗਿਆ ਪਿਆ ਮੰਡੀ ਵਿੱਚ ਮੇਲਾ।
ਕੀ ਹਾਲ ਚਾਲ ਨੇ ਮਿੱਤਰ ਪਿਆਰਿਓ? ਅੱਜ ਨਾ ਵੈਸੇ ਇੱਕ ਸਾਡੇ ਦਿਮਾਗ ਦੇ ਵਿੱਚ ਗੱਲ ਆ ਗਈ। ਬਹੁਤ ਭਰਾ ਫੋਨ ਲਾਉਂਦੇ ਹੁੰਦੇ ਆ, ਕਹਿ ਦਿੰਦੇ ਆ ਭੱਟੀ ਯਾਰ ਕਿਸੇ ਦੇ ਘਰੋਂ ਲੱਭ ਦੇ। ਵੀ ਅਕਸਰ ਸੋਚਣ ਵਾਲੀ ਗੱਲ ਆ, ਜਿਹੜੇ ਵਪਾਰੀਆਂ ਲਵੇ ਸੈਂਕੜੇ ਟਰੈਕਟਰ ਖੜੇ ਆ, ਬਹੁਤ ਜ਼ਿਆਦਾ ਗਾਰੰਟੀ ਵਾਲੇ ਕਾਗਜ਼ਾਂ ਪੇਪਰਾਂ ਦੀ ਜਿਨ੍ਹਾਂ ਦੀ ਪੂਰੀ ਫੁੱਲ ਗਾਰੰਟੀ ਹੁੰਦੀ ਹੈ, ਉਹਨਾਂ ਤੋਂ ਫਿਰ ਵੀ ਨਾ ਬਹੁਤ ਕਿਸਾਨ ਭਰਾ ਨੇ ਜਿਹੜੇ ਕੰਨੀ ਕਤਰਾਉਂਦੇ ਆ।
ਹੂੰ। ਹੂੰ ਬਿਲਕੁਲ ਬਿਲਕੁਲ।
ਉਹਨਾਂ ਦੇ ਦਿਲ ਦੇ ਵਿੱਚ ਨਾ ਇੱਕ ਡਰ ਹੈ ਵੀ ਪਤਾ ਨਹੀਂ ਸਾਨੂੰ ਕੋਈ ਮਾੜਾ ਟਰੈਕਟਰ ਨਾ ਦੇ ਦੇਣਾ। ਵੈਸੇ ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਸੋ ਉਸੇ ਇਹ ਕਿਸਾਨ ਦੀ ਜਿਹੜੀ ਇੱਕ ਦਿਲ ਦੀ ਹੂਕ ਹੈ ਵੀ ਮੈਨੂੰ ਕਿਸੇ ਦੇ ਘਰੋਂ ਟਰੈਕਟਰ ਚੰਗਾ ਲੱਭ ਕੇ ਦੇ ਦਿਓ, ਉਹ ਇੱਕ ਗੀਤ ਦੇ ਰਾਹੀਂ ਮੈਂ ਤੁਹਾਡੇ ਸਨਮੁਖ ਕੀਤੀ ਹੈ। ਆਸ ਹੈ ਤੁਹਾਨੂੰ ਸਾਡਾ ਇਹ ਬਣਾਇਆ ਹੋਇਆ ਗੀਤ ਪਸੰਦ ਆਊ। ਨਾਲ ਮੇਰੇ ਪ੍ਰਗਟ ਬਟੂਹਾ ਤੇ ਮੈਂ ਤੁਹਾਡਾ ਵੀਰ Bhatti Kumbherwalia. ਸੋ ਮਿੱਤਰੋ, ਤੁਸੀਂ ਸਾਡੀਆਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ। ਆਸ ਹੈ ਵੀ ਤੁਹਾਨੂੰ ਇਹ ਵੀਡੀਓ ਵੀ ਸਾਡੀ ਚੰਗੀ ਲੱਗੂ ਤੇ ਭਰਾ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ ਕਰਾਂ। ਬੜੀ ਮਿਹਰਬਾਨੀ।